ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ, ਪਿਛਲੇ ਪੰਜ ਦਿਨ ਤੋਂ ਲਗਾਤਾਰ ਜਿਹੜੀ ਉਹ ਗਰਮੀ ਆ ਵੱਟ ਕੱਢ ਰਹੀ ਆ ਤੇ ਤਾਪਮਾਨ ਆ ਜਿਹੜਾ ਉਹ ਬਿਆਲੀ ਤੋਂ ਪੰਤਾਲੀ ਡਿਗਰੀ ਤੱਕ ਪਹੁੰਚਿਆ ਹੋਇਆ ਬਹੁਤ ਸਾਰੀਆਂ ਜਗ੍ਹਾਵਾਂ ਤੇ। ਤੇ ਜੇਕਰ ਆਪਾਂ ਪੱਛਮੀ ਇਲਾਕਿਆਂ ਦੀ ਗੱਲ ਕਰੀਏ ਪੰਜਾਬ ਦੇ, ਤਾਂ ਬਹੁਤ ਜ਼ਬਰਦਸਤ ਗਰਮੀ ਆ ਜਿਹੜੀ ਉਹ ਪੈ ਰਹੀ ਆ। ਤੇ ਵਿੱਚ ਇੱਕ ਦੋ ਦਿਨ ਪਹਿਲਾਂ ਹਨੇਰੀ ਆ ਜਿਹੜੀ ਉਹ ਹਲਕੀ ਫੁਲਕੀ ਆਈ ਸੀ ਤੇ ਸਤਾਰਾਂ ਤਰੀਕ ਨੂੰ ਵੀ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਮਾਹੌਲ ਬਣਿਆ ਸੀ ਵੀ ਹਨੇਰੀ ਝੱਖੜ ਆ ਜਿਹੜੀ ਉਹ ਆ ਸਕਦਾ, ਲੇਕਿਨ ਮੀਂਹ ਦੇ ਕੋਈ ਆਸਾਰ ਕਿਸੇ ਤਰ੍ਹਾਂ ਦੇ ਨਹੀਂ ਬਣੇ। ਲੇਕਿਨ ਹੁਣ ਇੱਕ ਨਵੀਂ ਅਪਡੇਟ ਮੌਸਮ ਦੇ ਵਿੱਚ ਆਈ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ। ਜੇਕਰ ਅੱਜ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਅੱਜ ਸਵੇਰ ਤੋਂ ਹੀ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਤੇ ਉੱਤਰਾਖੰਡ ਦੇ ਕੁਝ ਭਾਗਾਂ 'ਚ ਹਲਕੀ ਫੁਲਕੀ ਗਤੀਵਿਧੀ ਆ ਜਿਹੜੀ ਉਹ ਹੋਈ ਆ। ਤੇ ਗਰਮੀ ਪੰਜਾਬ ਦੇ ਵਿੱਚ ਪੂਰੇ ਵੱਟ ਕੱਢੇ ਪਏ ਆ, ਜ਼ੋਰਦਾਰ ਗਰਮੀ ਪੈ ਰਹੀ ਆ ਹਵਾ ਦੇ ਨਾਲ ਨਾਲ, ਕਿਉਂਕਿ ਪੂਰਬ ਦੀ ਹਵਾ ਵੀ ਗਰਮ ਹੁੰਦੀ ਆ, ਲੇਕਿਨ ਵੈਸੇ ਵੀ ਧੁੱਪ ਆ ਜਿਹੜੀ ਉਹ ਬਹੁਤ ਜ਼ਿਆਦਾ ਪੈ ਰਹੀ ਆ। ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਕੱਲ੍ਹ ਉੱਨੀ ਤਰੀਕ ਦੀ, ਤਾਂ ਸਿਸਟਮ ਆ ਜਿਹੜਾ ਉਹ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ ਤੇ ਦੂਸਰਾ ਇੱਕ ਚੱਕਰਵਾਤ ਤੁਸੀਂ ਦੇਖ ਸਕਦੇ ਹੋ ਬਈ ਪੰਜਾਬ ਤੇ ਪਾਕਿਸਤਾਨ ਦੇ ਭਾਗਾਂ ਤੇ ਹਵਾਵਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਘੁੰਮ ਰਹੀਆਂ ਨੇ ਤੇ ਉਹ ਇੱਕ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਤੇ ਪੰਜਾਬ ਦੇ ਭਾਗਾਂ ਤੇ ਬਣੂਗਾ। ਤੇ ਇੱਕ ਚੱਕਰਵਾਤ ਤੁਸੀਂ ਬੰਗਾਲ ਦੀ ਖਾੜੀ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਕਿ ਜ਼ਬਰਦਸਤ ਬਣਿਆ ਹੋਇਆ ਤੇ ਉੱਥੇ ਮੀਂਹ ਵੀ ਬਹੁਤ ਜ਼ਬਰਦਸਤ ਪੈ ਰਿਹਾ। ਜੇਕਰ ਕੱਲ੍ਹ ਦੀ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਮੀਂਹ ਦੀ, ਤਾਂ ਕੱਲ੍ਹ ਪੰਜਾਬ ਦੇ ਵਿੱਚ ਉੱਨੀ ਤਰੀਕ ਨੂੰ ਪਹਿਲਾਂ ਤਾਂ ਸਵੇਰ ਤੋਂ ਹੀ ਚਾਂਸ ਸੀਗੇ, ਲੇਕਿਨ ਹੁਣ ਦੁਪਹਿਰ ਤੋਂ ਬਾਅਦ ਕਈ ਥਾਵਾਂ ਤੇ ਜਿਸ ਤਰ੍ਹਾਂ ਕਿ ਬੱਦਲ ਆ ਜਿਹੜਾ ਉਹ ਅਪਡੇਟ ਦਊਗਾ, ਉਸੇ ਤਰ੍ਹਾਂ ਮਤਲਬ ਪੱਛਮ ਦੀ ਤਰਫੋਂ ਬੱਦਲ ਆ ਜਿਹੜਾ ਬਣੂਗਾ, ਜਾਣੀ ਕਿ ਤਰਨਤਾਰਨ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਆਪਣੇ ਅਨੰਦਪੁਰ ਸਾਹਿਬ, ਚੰਡੀਗੜ੍ਹ, ਮੋਹਾਲੀ, ਖਰੜ ਤੇ ਇਸ ਤੋਂ ਬਿਨਾਂ ਲੁਧਿਆਣਾ, ਮੋਗਾ, ਬਠਿੰਡਾ, ਬਰਨਾਲਾ, ਮਲੇਰਕੋਟਲਾ ਤੇ ਫਿਰੋਜ਼ਪੁਰ, ਫਰੀਦਕੋਟ, ਮਾਨਸਾ, ਸੰਗਰੂਰ, ਪਟਿਆਲਾ, ਇਹ ਸਾਰੇ ਇਲਾਕਿਆਂ ਦੇ ਵਿੱਚ ਕੱਲ੍ਹ ਦੁਪਹਿਰ ਤੋਂ ਬਾਅਦ ਜ਼ਬਰਦਸਤ ਹਨੇਰੀ ਝੱਖੜ ਦੇ ਨਾਲ ਕਈ ਥਾਵਾਂ 'ਤੇ ਤੇਜ਼ ਤੂਫਾਨ ਵੀ ਆ ਸਕਦਾ ਤੇ ਕਈ ਥਾਵਾਂ 'ਤੇ ਤੇਜ਼ ਛਰਾਟੇਦਾਰ ਮੀਂਹ ਤੇ ਜਾਂ ਗੜੇਮਾਰੀ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਇਸ ਤੋਂ ਬਿਨਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਸਵੇਰ ਤੋਂ ਲਾ ਕੇ ਕੱਲ੍ਹ ਦਾ ਕੀ ਸਿਸਟਮ ਰਹੂਗਾ। ਜੇਕਰ ਸਵੇਰੇ ਸਾਢੇ ਅੱਠ ਦਾ ਮੈਪ ਦੇਖੀਏ ਤਾਂ ਜੰਮੂ ਕਸ਼ਮੀਰ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਹੋ ਰਹੀਆਂ ਉਸ ਤੋਂ ਬਾਅਦ ਹੌਲੀ ਹੌਲੀ ਜੰਮੂ ਕਸ਼ਮੀਰ ਦੇ ਵਿੱਚ ਇਹ ਕਾਰਵਾਈਆਂ ਕਰਕੇ ਬੱਦਲ ਆ ਜਿਹੜਾ ਉਹ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਇਹਦੀ ਐਂਟਰੀ ਹੋਊਗੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਥੋੜ੍ਹਾ ਥੋੜ੍ਹਾ ਖੋਲ੍ਹ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਕੱਲ੍ਹ ਸ਼ਾਮ ਨੂੰ ਪੰਜ ਛੇ ਵਜੇ ਤੋਂ ਬਾਅਦ ਕਈ ਥਾਵਾਂ 'ਤੇ ਜ਼ਬਰਦਸਤ ਗੜੇਮਾਰੀ ਦੇ ਨਾਲ ਮੀਂਹ ਤੇ ਹਨੇਰੀ ਝੱਖੜ ਤੇ ਤੂਫਾਨ ਆ ਸਕਦਾ। ਤੇ ਦੂਸਰੇ ਪਾਸੇ ਵੈਸਟਰਨ ਘਾਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੰਬੇ, ਗੋਆ, ਕੇਰਲਾ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਜ਼ਬਰਦਸਤ ਮੀਂਹ ਆ। ਤੇ ਇਸ ਤੋਂ ਬਿਨਾਂ ਹਿਮਾਚਲ ਪ੍ਰਦੇਸ਼, ਉੱਤਰਾਖੰਡ ਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਕੱਲ੍ਹ ਜ਼ਬਰਦਸਤ ਕਾਰਵਾਈਆਂ ਹੋਣਗੀਆਂ। ਹਰਿਆਣੇ ਦੇ ਵੀ ਉੱਤਰੀ ਭਾਗਾਂ ਦੇ ਵਿੱਚ ਵਧੀਆ ਹਨੇਰੀ ਦੇ ਨਾਲ ਝੱਖੜ ਤੂਫਾਨ ਜ਼ਿਆਦਾ ਤੇ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ। ਲੇਕਿਨ ਰਾਜਸਥਾਨ ਤੇ ਗੁਜਰਾਤ ਦੇ ਭਾਗਾਂ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਗੁਜਰਾਤ ਦੇ ਭਾਗਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਮੀਂਹ ਪੈ ਸਕਦਾ। ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ ਪੰਜ ਦਿਨ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ Punjab Da. ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਦੇ ਹਾਲ ਦੀ, ਤਾਂ ਤੁਸੀਂ ਦੇਖ ਸਕਦੇ ਹੋ ਕੱਲ੍ਹ ਉੱਨੀ ਤਰੀਕ ਨੂੰ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਤੇ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਤੇਜ਼ ਹਨੇਰੀ, ਝੱਖੜ, ਤੂਫਾਨ, ਕਈ ਥਾਵਾਂ 'ਤੇ ਤੇਜ਼ ਗਰਜ ਚਮਕ ਨਾਲ ਛਿੱਟੇ ਤੇ ਕੁਝ ਥਾਵਾਂ 'ਤੇ ਗੜੇਮਾਰੀ ਆ ਜਿਹੜੀ ਉਹ ਹੋ ਸਕਦੀ ਆ। ਤੇ ਇਸ ਤੋਂ ਬਿਨਾਂ ਜਿਹੜਾ ਆਪਣੇ ਦੱਖਣੀ ਭਾਰਤ ਆ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜ਼ਬਰਦਸਤ ਜਿਹੜੀ ਵਰਖਾ ਹੋ ਰਹੀ ਹੈ ਤੇ ਨਾਰਥ ਈਸਟ ਇੰਡੀਆ 'ਚ ਵੀ ਹੋ ਰਹੀ ਆ। ਪੰਜਾਬ ਦੇ ਸਮੁੱਚੇ ਭਾਗਾਂ ਦੇ ਵਿੱਚ ਕੱਲ੍ਹ ਹਨੇਰੀ ਝੱਖੜ ਦਾ ਦੌਰ ਬਣਿਆ ਰਹੂਗਾ। ਕਈ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਵਰਖਾ ਹੋਊਗੀ, ਕੁਝ ਥਾਵਾਂ 'ਤੇ ਤੇਜ਼ ਛਿੱਟੇ ਛਰਾਟੇ ਪੈਣਗੇ। ਇਸੇ ਤਰ੍ਹਾਂ ਹਰਿਆਣੇ ਦੇ ਉੱਤਰੀ ਭਾਗ ਵੀ ਰਹਿਣਗੇ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਵੀਹ ਤਰੀਕ ਦੀ, ਤਾਂ ਵੀਹ ਤਰੀਕ ਨੂੰ ਮੌਸਮ ਆ ਜਿਹੜਾ ਉਹ ਫੇਰ ਖੁਸ਼ਕ ਹੋ ਜਾਣਾ। ਉੱਤਰਾਖੰਡ 'ਚ ਜ਼ਬਰਦਸਤ ਕਾਰਵਾਈ ਹੋ ਸਕਦੀ ਹੈ ਤੇ ਦੂਸਰਾ ਇੱਧਰਲੇ ਪਾਸੇ ਬੰਬੇ, ਕੇਰਲਾ, ਗੋਆ ਤੇ ਸੈਂਟਰ ਭਾਰਤ ਦੇ ਕੁਝ ਭਾਗ, ਮਹਾਰਾਸ਼ਟਰ, ਇਹਨਾਂ 'ਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਗੱਲ ਕਰੀਏ ਆਪਾਂ ਇਸ ਤੋਂ ਬਾਅਦ ਇੱਕੀ ਤਰੀਕ ਦੀ, ਤਾਂ ਇੱਕੀ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਬਈ ਮੌਸਮ ਆ ਜਿਹੜਾ ਉਹ ਨਾਰਥ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਖੁਸ਼ਕ ਆ। ਵੀਹ ਤੋਂ ਬਾਅਦ ਫੇਰ ਗਰਮੀ ਆ ਜਿਹੜੀ ਉਹ ਪੂਰਾ ਜ਼ੋਰ ਫੜੂਗੀ ਤੇ ਬਹੁਤ ਸਾਰੀਆਂ ਜਗ੍ਹਾਵਾਂ 'ਤੇ ਚਾਲੀ, ਬਿਆਲੀ, ਤਰਤਾਲੀ, ਪੰਤਾਲੀ ਡਿਗਰੀ ਤੱਕ ਤਾਪਮਾਨ ਆ ਜਿਹੜਾ ਉਹ ਜਾ ਸਕਦਾ ਵਾ, ਜਿਹਦੇ ਨਾਲ ਗਰਮੀ ਦੇ ਵਿੱਚ ਹੋਰ ਜ਼ਿਆਦਾ ਵਾਧਾ ਜਿਹੜਾ ਉਹ ਹੋਊਗਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ ਬਾਈ ਤਰੀਕ ਦੀ, ਤਾਂ ਬਾਈ ਤਰੀਕ ਨੂੰ ਸਮੁੱਚੇ ਪੰਜਾਬ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਪੂਰੀ ਤਰ੍ਹਾਂ ਗਰਮ ਰਹੂਗਾ। ਉਸੇ ਤਰ੍ਹਾਂ ਵੈਸਟਰਨ ਘਾਟ 'ਤੇ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ ਬਣੀ ਹੋ। ਗੁਜਰਾਤ, ਰਾਜਸਥਾਨ ਦੇ ਵਿੱਚ ਜ਼ਬਰਦਸਤ ਗਰਮੀ ਪੈਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਤੇਈ ਤਰੀਕ ਦੀ, ਤਾਂ ਤੇਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਜਿਹੜੀ ਬੱਦਲਵਾਈ ਆ ਉਹ ਉੱਪਰ ਵੱਲ ਨੂੰ ਆ ਰਹੀ ਆ ਸਮੁੰਦਰ ਦੀ ਤਰਫੋਂ ਤੇ ਹੌਲੀ ਹੌਲੀ ਜਿਹੜੀਆਂ ਗਤੀਵਿਧੀਆਂ ਉਹ ਪੰਜਾਬ ਦੇ ਭਾਗਾਂ 'ਤੇ ਵੀ ਪਹੁੰਚਣਗੀਆਂ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਚੌਵੀ ਤਰੀਕ ਦੀ, ਤਾਂ ਚੌਵੀ ਤਰੀਕ ਨੂੰ ਹਲਚਲ ਵੱਧ ਗਈ ਆ। ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੰਜਾਬ, ਹਰਿਆਣਾ, ਰਾਜਸਥਾਨ ਦੇ ਪੂਰਬੀ ਭਾਗ ਤੇ ਇਸ ਤੋਂ ਬਿਨਾਂ ਮੱਧ ਪ੍ਰਦੇਸ਼ ਦੇ ਵਿੱਚ ਜ਼ਬਰਦਸਤ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਉਸ ਤੋਂ ਬਾਅਦ ਆਪਾਂ ਜੇਕਰ ਗੱਲ ਕਰੀਏ ਪੱਚੀ ਤਰੀਕ ਦੀ, ਤਾਂ ਪੱਚੀ ਤਰੀਕ ਨੂੰ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਤੇ ਮੱਧ ਪ੍ਰਦੇਸ਼ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਦੇ ਵਿੱਚ ਜਿਹੜਾ ਉਹ ਵਾਧਾ ਹੋਊਗਾ ਤੇ ਬਹੁਤ ਸਾਰੀਆਂ ਜਗ੍ਹਾਵਾਂ ਤੇ ਵਰਖਾ ਹੋਣ ਦੀ ਸੰਭਾਵਨਾ। ਗੁਜਰਾਤ ਤੇ ਰਾਜਸਥਾਨ ਦੇ ਗੁਜਰਾਤ ਦੇ ਵਿੱਚ ਵੀ ਕਈ ਥਾਵਾਂ ਤੇ ਹੋਊਗੀ, ਰਾਜਸਥਾਨ 'ਚ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ। ਜੇਕਰ ਗੱਲ ਕਰੀਏ ਆਪਾਂ ਛੱਬੀ ਤਰੀਕ ਦੀ, ਤਾਂ ਛੱਬੀ ਤਰੀਕ ਨੂੰ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਹਰਿਆਣੇ 'ਚ ਜ਼ਬਰਦਸਤ ਵਰਖਾ ਹੋ ਸਕਦੀ ਹੈ। ਗੁਜਰਾਤ 'ਚ ਮੂਸਲਾਧਾਰ ਵਰਖਾ ਹੋ ਸਕਦੀ ਹੈ। ਇਹ ਸੀਗਾ ਆਉਣ ਵਾਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਤੇ ਜੋ ਕਿ ਆਪਾਂ ਤੁਹਾਨੂੰ ਦੱਸਿਆ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।